ਆਪ ਤੇ ਸੰਗਤਾਂ ਤੋਂ ਮੱਥਾ ਟਿਕਵਾਉਂਦੇ ਸਨ। ਬਾਅਦ ਵਿੱਚ ਉਸ ਥਾਂ ਤੇ ਹੀ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ। ਪੰਦਰਾਂ ਭਾਦਰੋਂ ਉੱਨੀ ਸੌ ਚਾਲੀ ਨੂੰ ਜਦੋਂ ਸਤਿਗੁਰੂ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਇਸ ਸੰਸਾਰ ਵਿੱਚ ਸਰੀਰ ਕਰਕੇ ਨਹੀਂ ਰਹੇ, ਆਪ ਜੀ ਦਾ ਸੰਸਕਾਰ ਵੀ ਇਸੇ ਜਗ੍ਹਾ ਤੇ ਕੀਤਾ ਗਿਆ ਜਿੱਥੇ ਕਿ ਸਤਿਗੁਰੂ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਸਮਾਧ ਬਣੀ ਹੋਈ ਹੈ। ਇਸ ਧਰਤੀ ਤੇ ਸ਼ੋਭਾ ਵਧਾ ਰਹੀ ਹੈ। ਰਸੋਖਾਨਾ ਮਜਾਰਾ ਰਾਜਾ ਸਾਹਿਬ ਨੂੰ ਦਰਗਾਹੀ ਬਖਸ਼ਿਸ਼ਾਂ ਪ੍ਰਾਪਤ ਨੇ। ਇਸ ਥਾਂ ਤੇ ਅਕਾਲ ਪੁਰਖ ਆਪ ਵਰਤ ਰਿਹਾ ਹੈ। ਬਾਣੀ, ਨਾਮ ਸਿਮਰਨ ਤੇ ਲੰਗਰ ਦਾ ਜੱਗ ਜੋ ਇੱਥੇ ਚੱਲ ਰਿਹਾ ਹੈ, ਸ਼ਾਇਦ ਹੀ ਕਿਤੇ ਚੱਲਦਾ ਹੋਵੇ। ਧੰਨ ਨੇ ਕਲਯੁਗ ਦੇ ਅਵਤਾਰ, ਕਲਯੁਗੀ ਜੀਵਾਂ ਦੇ ਰੱਖਿਅਕ ਬਣ ਕੇ ਆਏ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦਾ ਰਸੋਖਾਨਾ, ਜਿੱਥੇ ਸੰਗਤ ਲਈ ਪ੍ਰਸ਼ਾਦੇ ਮਨੁੱਖਾਂ ਤੋਂ ਤਿਆਰ ਨਹੀਂ ਹੁੰਦੇ, ਸਗੋਂ ਲੰਗਰ ਮਸ਼ੀਨਾਂ ਪਕਾਉਂਦੀਆਂ ਨੇ। ਦੁਆਬੇ ਦੀ ਧਰਤੀ ਤੇ ਸ਼ੋਭਾਮਾਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਸਮਾਧ, ਜਿਸ ਨੂੰ ਸੋਨੇ ਨਾਲ ਸਜਾਇਆ ਗਿਆ ਹੈ। ਬਾਬੇ ਮਾਨੇ ਤੋਂ ਬਾਅਦ ਸਤਿਗੁਰੂ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਨੇ ਚੱਕ ਬਿਲਗਾ ਤੋਂ ਸੰਤ ਬਿਰਤੀ ਦੇ।